ਸੌ ਸੌ ਰੁਪਏ, ਸੌ ਸੌ ਰੁਪਏ, ਸੌ ਸੌ ਰੁਪਏ, ਸੌ ਸੌ ਰੁਪਏ, ਉਹ ਲੈ ਜਾਓ ਸੌ ਰੁਪਏ ਸੂਟ, ਸੌ ਰੁਪਏ ਸੂਟ, ਸੌ ਰੁਪਏ ਸੂਟ। ਬਾਜ਼ਾਰ ਦੇ ਵਿੱਚ ਵਿਕਣ ਵਾਲਾ ਪੰਜ ਸੌ, ਛੇ ਸੌ, ਸੱਤ ਸੌ, ਬਾਬੇ ਦੀ ਹੱਟੀ ਨੇ ਕਰਤਾ ਸੌ ਰੁਪਏ ਸੂਟ, ਸੌ ਰੁਪਏ ਸੂਟ, ਸੌ ਰੁਪਏ ਸੂਟ ਜੀ, ਦੁਪੱਟੇ ਨਾਲ ਦਵਾਂਗੇ, ਲੈ ਜਾਓ ਸੌ ਰੁਪਏ ਸੂਟ। ਡਿਜ਼ਾਈਨ ਵਾਧੂ ਆ ਚੁੱਕਿਆ, ਛੱਬੀ ਮਈ ਤੱਕ ਲੱਗ ਗਈ ਬਹੁਤ ਵੱਡੀ ਸੇਲ, ਐਤਵਾਰ ਤੱਕ ਬਾਬੇ ਦੀ ਹੱਟੀ ਦੇ ਹੋਣੇ ਆ ਫਾਇਦੇ, ਲੈ ਜਾਓ ਸੌ ਰੁਪਏ। ਰੈਡੀਮੇਡ ਡਰੈਸਾਂ, ਰੈਡੀਮੇਡ ਸ਼ਰਾਰੇ ਸੂਟ ਬਾਜ਼ਾਰ 'ਚ ਤਿੰਨ ਤਿੰਨ ਹਜ਼ਾਰ, ਪੈਂਤੀ ਪੈਂਤੀ ਸੌ, ਬਾਬੇ ਦੀ ਹੱਟੀ ਨੇ ਕਰਤੇ ਸੌ ਰੁਪਏ। ਆ ਵੀ ਲੈ ਜਾਓ ਸੌ ਰੁਪਏ, ਸੌ ਸੌ ਰੁਪਏ ਦੇ ਵਿੱਚ ਲੌਂਗ ਡਰੈਸਾਂ, ਸ਼ਰਾਰੇ ਸੂਟ, ਗਰਾਰੇ ਸੌ ਸੌ ਰੁਪਏ ਦੇ ਵਿੱਚ ਲੈ ਜਾਓ। ਪਟਾਕਾ ਪਾਤਾ, ਇੱਕ ਹੋਰ ਪਟਾਕਾ ਪਾਤਾ, ਬਾਬੇ ਦੀ ਹੱਟੀ ਤੋਂ ਲੈ ਜਾਓ ਸੌ ਰੁਪਏ ਦੇ ਤਿੰਨ ਦੁਪੱਟੇ, ਸੌ ਰੁਪਏ ਦੇ ਤਿੰਨ ਦੁਪੱਟੇ।
ਤੁਸੀਂ ਸੌ ਸੌ ਰੁਪਏ ਡਰੈਸ ਕਰਤੀ ਹੈ, ਜਿੰਨੇ ਮਰਜ਼ੀਆਂ ਡਰੈਸਾਂ, ਪੈਂਤੀ ਸੌ, ਚਾਰ ਹਜ਼ਾਰ ਪਲਾਜੋ ਸੂਟ ਸੌ ਰੁਪਏ ਕਰਤਾ, ਸੌ ਰੁਪਏ। ਰਿਓਨ, ਓਰੀਜਨਲ ਰਿਓਨ ਕੱਪੜੇ 'ਚ ਪ੍ਰਿੰਟ ਮਿਲਣਗੇ ਬਹੁਤ ਜ਼ਿਆਦਾ। ਤੁਸੀਂ ਵੇਚੋ ਚਾਰ ਸੌ, ਤੁਸੀਂ ਵੇਚੋ ਸਾਢੇ ਚਾਰ ਸੌ, ਜੇ ਨਾ ਵਿਕੇ ਤਾਂ ਮੋੜ ਜਾਓ, ਮੋੜ ਵਾਪਸ ਕਰ ਜਾਓ, ਨਵੇਂ ਲੈ ਜਾਓ।
ਜੀ।
ਪੰਜ ਸੌ ਰੁਪਏ ਦੇ ਤਿੰਨ ਸੂਟ।
ਓਹੋ, ਬਾਜ਼ਾਰ 'ਚ ਪੰਜ ਪੰਜ ਹਜ਼ਾਰ ਰੁਪਿਆ ਕਿਰਾਇਆ, ਬਾਬੇ ਦੀ ਹੱਟੀ ਤੋਂ ਲੈ ਜਾਓ ਤਿੰਨ ਸੌ ਰੁਪਏ ਦਾ ਲਹਿੰਗਾ, ਤਿੰਨ ਸੌ ਰੁਪਏ ਦਾ ਲਹਿੰਗਾ ਲੈ ਜਾਓ। ਬਾਬੇ ਦੀ ਹੱਟੀ ਤੇ ਆ ਜਾਓ, ਤਿੰਨ ਤਿੰਨ ਸੌ ਚ ਲਹਿੰਗੇ, ਤਿੰਨ ਤਿੰਨ।
ਆਹ ਸਲਵਾਰ ਸੂਟ ਕੋਟਨ ਦੇ ਉੱਪਰ, ਆਹ ਲਓ ਜੀ ਤਿੰਨ ਮੀਟਰ ਦੀ ਸਲਵਾਰ, ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਦੁਪੱਟਾ, ਨਾਲ ਰੰਗ ਚਾਰ। ਬਾਜ਼ਾਰ 'ਚ ਕੋਈ ਦਿੰਦਾ ਪੰਜ ਸੌ, ਕੋਈ ਦਿੰਦਾ ਚਾਰ ਸੌ, ਇੱਥੇ ਲੋ ਹਜ਼ਾਰ ਦੇ ਚਾਰ, ਦੋ ਵਿਕ ਗਏ ਦੋ ਵਾਪਸ, ਹਜ਼ਾਰ ਦੇ ਚਾਰ, ਦੋ ਵਿਕ ਗਏ ਦੋ ਵਾਪਸ। ਪਿਓਰ ਕੋਟਨ ਦਾ ਸੂਟ ਲੈਣ ਚਲੇ ਜਾਓ ਹਜ਼ਾਰ ਬਾਰਾਂ ਸੌ ਦਾ ਇੱਕ, ਇੱਥੇ ਨੌ ਸੌ ਦੇ ਦੋ, ਤੇ ਜੇ ਨਾ ਵਿਕੇ ਤੇ ਮੋੜ ਕੇ ਫਿਰ ਨਵੇਂ ਬਦਲ ਕੇ ਹੋਰ ਲੈ ਜਾਓ। ਸਾਢੇ ਅੱਠ ਸੌ ਨੌ ਸੌ ਰੁਪਏ ਦਾ ਸੂਟ ਵਿਕ ਰਿਹਾ ਬਾਬੇ ਦੀ ਹੱਟੀ ਤੇ, ਇਹ ਵੀ ਕਰਦੇ ਨੇ ਨੌ ਸੌ ਦੇ ਦੋ, ਪੰਦਰਾਂ ਸੌ, ਬਾਰਾਂ ਬਾਰਾਂ ਸੌ ਸੇਲ ਲਾ ਕੇ ਬਾਜ਼ਾਰ 'ਚ ਵਿਕਦਾ ਪਿਆ। ਆਪਾਂ ਕਰਦੇ ਤੇਰਾਂ ਸੌ ਦੇ ਦੋ। ਬਾਬੇ ਘਰ ਬੈਠਿਆਂ ਬਿਜ਼ਨਸ ਸ਼ੁਰੂ ਕਰਨਾ ਵੀਹ ਪੱਚੀ ਪੰਜਾਹ ਹਜ਼ਾਰ ਲਾ ਕੇ, ਤਰੀਕਾ ਸਾਡਾ ਸਟਾਂਪ ਪੇਪਰ ਤੇ ਲਿਖ ਕੇ ਦਾਂਗੇ, ਪੈਸੇ ਕਮਾਓਗੇ, ਘਾਟਾ ਨਹੀਂ ਪੈਣ ਦਾਂਗੇ। ਉੱਨੀ ਪਚਾਨਵੇਂ, ਬਾਈ ਪਚਾਨਵੇਂ, ਅਠਾਰਾਂ ਪਚਾਨਵੇਂ ਸੇਲਾਂ ਲੱਗੀਆਂ ਪੂਰੇ ਪੰਜਾਬ 'ਚ।
ਹੂੰ ਹੂੰ
ਕਾਪੀਆਂ ਤਾਂ ਸਾਰੇ ਕਰ ਲੈਂਦੇ ਆ, ਪਰ ਸੂਟ ਪੰਜ ਸੌ 'ਚ ਕੋਈ ਨਹੀਂ ਦਿੰਦਾ, ਮਿਲੂਗਾ ਬਾਬੇ ਦੀ ਹੱਟੀ ਤੇ।
ਦੇਖੋ ਜੀ, ਜੇ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਬੇੜ ਦਾ ਕੱਪੜਾ ਲੈਣਾ ਤੇ ਬਾਬੇ ਦੀ ਹੱਟੀ ਤੇ ਆ ਜਾਓ, ਪੰਜਾਹ ਹਜ਼ਾਰ ਦਾ ਕੱਪੜਾ ਬਾਰਾਂ ਹਜ਼ਾਰ ਚ।
ਆਹ ਡਿਜ਼ਾਈਨਰ ਪੀਸ ਐਤਵਾਰ ਤੱਕ ਦਵਾਂਗੇ ਪੰਜ ਸੌ ਰੁਪਈਏ ਭਾਜੀ, ਪੰਜ ਸੌ।
ਉਹ ਤੁਹਾਡਾ ਭਲਾ ਹੋਵੇ, ਇਹਨੂੰ ਕਹਿੰਦੇ ਫਾਇਦੇ। ਦੋ ਹਜ਼ਾਰ ਰੁਪਏ ਦਾ ਬੁਟੀਕ ਪੀਸ ਆ, ਦੇਖੋ ਇਦਾਂ ਹੀ ਮਾਡਲ ਵਾਲਾ ਪੀਸ ਦੋ ਹਜ਼ਾਰ ਦਾ ਬਾਬੇ ਦੀ ਹੱਟੀ ਤੇ ਦੋ ਹਜ਼ਾਰ ਦੇ ਚਾਰ ਹਜ਼ਾਰ ਦਾ ਬਾਬੇ ਦੀ ਹੱਟੀ ਤੇ ਦੋ ਹਜ਼ਾਰ ਦੇ ਚਾਰ। ਐਨਕਾਂ ਲਾ ਕੇ ਕੁੜੀ ਖੜੀ ਆ ਚਿੱਟੇ ਰੰਗ ਦਾ ਸੂਟ ਪਾ ਕੇ, ਦੋ ਹਜ਼ਾਰ ਰੁਪਈਆ ਬਾਜ਼ਾਰ 'ਚ, ਬਾਬੇ ਦੀ ਹੱਟੀ ਤੇ ਪੰਜ ਸੌ।
ਦੋ ਹਜ਼ਾਰ ਨਹੀਂ ਲੈਣਾ, ਪੰਦਰਾਂ ਸੌ ਨਹੀਂ ਲੈਣਾ, ਅਠਾਰਾਂ ਸੌ ਨਹੀਂ ਲੈਣਾ, ਪੰਜ ਸੌ ਹੀ ਲੈਣਾ। ਪੰਜ ਸੌ ਦੇ ਵਿੱਚ ਸੂਟ ਦੇਣਾ।
ਆਹ ਦੇਖੋ,
ਸੌ ਸੌ ਰੁਪਏ, ਸੌ ਸੌ ਰੁਪਏ, ਸੌ ਸੌ ਰੁਪਏ, ਸੌ ਸੌ ਰੁਪਏ, ਉਹ ਲੈ ਜਾਓ ਸੌ ਰੁਪਏ ਸੂਟ, ਸੌ ਰੁਪਏ ਸੂਟ, ਸੌ ਰੁਪਏ ਸੂਟ। ਬਾਜ਼ਾਰ ਦੇ ਵਿੱਚ ਵਿਕਣ ਵਾਲਾ ਪੰਜ ਸੌ, ਛੇ ਸੌ, ਸੱਤ ਸੌ, ਬਾਬੇ ਦੀ ਹੱਟੀ ਨੇ ਕਰਤਾ ਸੌ ਰੁਪਏ ਸੂਟ, ਸੌ ਰੁਪਏ ਸੂਟ, ਸੌ ਰੁਪਏ ਸੂਟ ਜੀ, ਦੁਪੱਟੇ ਨਾਲ ਦਵਾਂਗੇ, ਲੈ ਜਾਓ ਸੌ ਰੁਪਏ ਸੂਟ। ਡਿਜ਼ਾਈਨ ਵਾਧੂ ਆ ਚੁੱਕਿਆ। ਛੱਬੀ ਮਈ ਤੱਕ ਲੱਗ ਗਈ ਬਹੁਤ ਵੱਡੀ ਸੇਲ, ਐਤਵਾਰ ਤੱਕ ਬਾਬੇ ਦੀ ਹੱਟੀ ਦੇ ਹੋਣੇ ਆ ਫਾਇਦੇ। ਲੈ ਜਾਓ ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ ਸੂਟ ਲੈ ਜਾਓ ਜੀ, ਸੌ ਰੁਪਏ ਸੂਟ ਲੈ ਜਾਓ। ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਦੂਰੋਂ ਦੂਰੋਂ ਆ ਜਾਓ, ਲੈ ਜਾਓ ਸੌ ਰੁਪਏ, ਲੈ ਜਾਓ ਸੌ ਰੁਪਏ। ਉਹ ਇੱਥੇ ਨਹੀਂ ਗੱਲ ਮੁੱਕਣੀ। ਆਹ ਦੇਖੋ ਜੀ, ਰੈਡੀਮੇਡ ਡਰੈਸਾਂ, ਰੈਡੀਮੇਡ ਸ਼ਰਾਰੇ ਸੂਟ ਬਾਜ਼ਾਰ 'ਚ ਤਿੰਨ ਤਿੰਨ ਹਜ਼ਾਰ, ਪੈਂਤੀ ਪੈਂਤੀ ਸੌ, ਬਾਬੇ ਦੀ ਹੱਟੀ ਨੇ ਕਰਤੇ ਸੌ ਰੁਪਏ। ਆਹ ਵੀ ਲੈ ਜਾਓ ਸੌ ਰੁਪਏ, ਸੌ ਸੌ ਰੁਪਏ ਦੇ ਵਿੱਚ ਲੌਂਗ ਡਰੈਸਾਂ, ਸ਼ਰਾਰੇ ਸੂਟ, ਗਰਾਰੇ ਸੌ ਸੌ ਰੁਪਏ ਦੇ ਵਿੱਚ ਲੈ ਜਾਓ, ਸੌ ਸੌ ਰੁਪਏ ਦੇ ਵਿੱਚ ਲੈ ਜਾਓ। ਉਹ ਇੱਕ ਹੋਰ ਪਟਾਕਾ ਪਾਤਾ, ਇੱਕ ਹੋਰ ਪਟਾਕਾ ਪਾਤਾ, ਬਾਬੇ ਦੀ ਹੱਟੀ ਤੋਂ ਲੈ ਜਾਓ ਸੌ ਰੁਪਏ ਦੇ ਤਿੰਨ ਦੁਪੱਟੇ, ਸੌ ਰੁਪਏ ਦੇ ਤਿੰਨ ਦੁਪੱਟੇ, ਤੇਤੀ ਰੁਪਏ ਦਾ ਦੁਪੱਟਾ ਜੀ, ਸਿਰਫ ਤੇਤੀ ਰੁਪਏ ਦਾ ਦੁਪੱਟਾ ਰਹਿ ਗਿਆ, ਤੇਤੀ ਰੁਪਏ ਦਾ ਦੁਪੱਟਾ। ਛੇਤੀ ਛੇਤੀ ਆ ਜਾਓ। ਛੱਬੀ ਮਈ ਤੱਕ ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਐਤਵਾਰ ਤੱਕ ਬਹੁਤ ਵੱਡਾ ਮੇਲਾ। ਬਾਬਾ ਜੀ ਸੌ ਸੌ ਰੁਪਏ ਨੂੰ ਸੂਟ ਕਰਤਾ ਤੁਸੀਂ।
ਸੌ ਰੁਪਏ ਨੂੰ ਸੂਟ ਕਰਤਾ, ਸੌ ਰੁਪਏ ਨੂੰ ਡਰੈਸ ਕਰਤੀ ਤੇ ਦੁਪੱਟੇ ਕਰਤੇ ਨੇ ਸੌ ਦੇ ਤਿੰਨ। ਆਹ ਦੇਖੋ ਭਾਜੀ, ਡਰੈਸਾਂ ਦੇਖੋ ਤੁਸੀਂ, ਸੌ ਸੌ ਰੁਪਏ ਡਰੈਸ ਕਰਤੀ ਹੈ, ਜਿੰਨੇ ਮਰਜ਼ੀਆਂ ਡਰੈਸਾਂ, ਪੈਂਤੀ ਸੌ, ਚਾਰ ਹਜ਼ਾਰ ਪਲਾਜੋ ਸੂਟ ਸੌ ਰੁਪਏ ਕਰਤਾ, ਸੌ ਰੁਪਏ।
ਦੇਖੋ ਜੀ, ਨਾ ਤਿੰਨ ਹਜ਼ਾਰ, ਨਾ ਚਾਰ ਹਜ਼ਾਰ, ਨਾ ਪੰਜ ਹਜ਼ਾਰ, ਮਿਲਣਾ ਸਿਰਫ ਐਤਵਾਰ ਤੱਕ ਸੌ ਰੁਪਏ ਦੇ ਵਿੱਚ ਲੈ ਜਾਓ, ਸੌ ਰੁਪਏ ਦੇ ਵਿੱਚ। ਦੇਖੋ ਸਾਡੇ ਕੋਲ ਪੰਜ ਹਜ਼ਾਰ ਤੋਂ ਵੱਧ ਪੀਸ ਆ ਚੁੱਕੇ ਆ। ਸੋ ਜਿਹਨੀ ਆਉਣਾ ਛੇਤੀ ਆ ਜਾਓ, ਸੌ ਸੌ ਰੁਪਏ ਦਾ ਸੂਟ। ਬਾਬਾ ਜੀ ਕਹਿੰਦੇ ਪੰਜ ਪੰਜ ਹਜ਼ਾਰ ਦਾ ਲਹਿੰਗਾ ਵੀ ਤਿੰਨ ਸੌ ਚ
ਬਿਲਕੁਲ ਭਾਜੀ, ਤਿੰਨ ਸੌ ਰੁਪਏ ਨੂੰ ਲਹਿੰਗਾ ਕਰਤਾ ਵੀ ਆਰਟੀਕਲ ਦਿਖਾਉਂਦੇ ਆ। ਪਹਿਲਾਂ ਵੱਡਾ ਧਮਾਕਾ ਉਹਨਾਂ ਭੈਣਾਂ ਭਰਾਵਾਂ ਲਈ ਜਿਨ੍ਹਾਂ ਨੇ ਕਰਨਾ ਕੱਪੜੇ ਦਾ ਕੰਮ ਸਟਾਰਟ, ਉਹਨਾਂ ਵਾਸਤੇ ਲੈ ਕੇ ਆਏ ਸਪੈਸ਼ਲ ਗਰਮੀਆਂ ਵਾਲੇ ਸੂਟ। ਆਹ ਲੋ ਪਿਓਰ ਰਿਓਨ, ਓਰੀਜਨਲ ਰਿਓਨ, ਕੱਪੜੇ 'ਚ ਪ੍ਰਿੰਟ ਮਿਲਣਗੇ ਬਹੁਤ ਜ਼ਿਆਦਾ। ਤੁਸੀਂ ਵੇਚੋ ਚਾਰ ਸੌ, ਤੁਸੀਂ ਵੇਚੋ ਸਾਢੇ ਚਾਰ ਸੌ, ਜੇ ਨਾ ਵਿਕੇ ਤਾਂ ਮੋੜ ਜਾਓ, ਮੋੜ ਵਾਪਸ ਕਰ ਜਾਓ, ਨਵੇਂ ਲੈ ਜਾਓ।
ਜੀ।
ਪੰਜ ਸੌ ਰੁਪਏ ਦੇ ਤਿੰਨ ਸੂਟ।
ਓਏ ਹੋਏ ਹੋਏ, ਉਹ ਦੇਖੋ ਬਾਜ਼ਾਰ ਦੇ ਵਿੱਚ ਛੇ ਸੌ ਰੁਪਏ ਦਾ ਇੱਕ ਸੂਟ, ਬਾਬੇ ਦੀ ਹੱਟੀ ਨੇ ਕਰਤੇ ਪੰਜ ਸੌ ਦੇ ਤਿੰਨ ਸੂਟ।
ਆਹ ਦੇਖੋ ਪ੍ਰਿੰਟ ਬਰੀਕ ਬਰੀਕ ਸੋਹਣੇ ਸੋਹਣੇ ਬੂਟੀਆਂ ਵਾਲੇ, ਵਧੀਆ ਕਲਰ, ਵਧੀਆ ਪ੍ਰਿੰਟ, ਪੰਜ ਸੌ ਦੇ ਤਿੰਨ ਸੂਟ ਕਰਤੇ ਨੇ, ਉਹ ਵੀ ਰਿਓਨ ਦੇ ਉੱਪਰ ਵਧੀਆ ਕੁਆਲਿਟੀ ਦੇ ਨਾਲ।
ਦੇਖ
ਦੇਖ ਲਓ ਜੀ ਪਟਿਆਲਾ ਸਲਵਾਰ ਸੂਟ ਕੋਟਨ ਦੇ ਉੱਪਰ। ਆਹ ਲਓ ਜੀ ਤਿੰਨ ਮੀਟਰ ਦੀ ਸਲਵਾਰ, ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਦੁਪੱਟਾ ਨਾਲ ਰੰਗ ਚਾਰ, ਬਾਜ਼ਾਰ 'ਚ ਕੋਈ ਦਿੰਦਾ ਪੰਜ ਸੌ, ਕੋਈ ਦਿੰਦਾ ਚਾਰ ਸੌ, ਇੱਥੇ ਲੋ ਹਜ਼ਾਰ ਦੇ ਚਾਰ, ਦੋ ਵਿਕ ਗਏ ਦੋ ਵਾਪਸ।
ਓਏ ਹੋਏ ਹੋਏ, ਉਹ ਦੇਖੋ ਜੀ, ਇਹਨੂੰ ਕਹਿੰਦੇ ਵੱਡੇ ਫਾਇਦੇ।
ਵੱਡਾ ਫਾਇਦਾ ਵੇਚਣ ਵਾਲੇ ਵਾਸਤੇ।
ਬਾਜ਼ਾਰ 'ਚ ਛੇ ਸੌ ਦਾ ਇੱਕ, ਬਾਬੇ ਦੀ ਹੱਟੀ ਨੇ ਕਰਤੇ ਪੰਜ ਸੌ ਦੇ ਦੋ। ਭਾਵੇਂ ਇੱਕ ਲੈ ਜਾਓ, ਦੋ ਲੈ ਜਾਓ, ਸੈੱਟ ਬਾਈ ਸੈੱਟ ਲੈਣ ਦੀ ਲੋੜ ਨਹੀਂ। ਉਹ ਕੱਪੜਾ ਨਹੀਂ ਵਿਕਿਆ, ਵਾਪਸ ਕਰਕੇ ਬਦਲ ਕੇ ਨਵਾਂ ਲੈ ਜਾਓ। ਫਾਇਦੇ ਸਾਰੇ ਪਾਸੇ ਕਰਨੇ ਆ।
ਬਿਲਕੁਲ ਜੀ ਬਿਲਕੁਲ, ਵੱਡੇ ਫਾਇਦੇ ਕਰਨੇ ਆ, ਵੱਡੇ ਧਮਾਕੇ ਦੇਣੇ ਆ। ਇਹ ਲੋ branded R K gold, branded ਮਿਲਾਂ ਦੇ ਬ੍ਰਾਂਡਡ ਕੱਪੜੇ ਕੋਟਨ ਦੇ। ਆ ਲੋ ਜੀ, ਇੱਕ ਨਾਲ ਇੱਕ ਫ੍ਰੀ ਕਰਤਾ। ਇੱਕ ਕੋਟਨ ਦਾ ਸੂਟ ਬਾਜ਼ਾਰ 'ਚ ਪਿਓਰ ਕੋਟਨ ਦਾ ਸੂਟ ਲੈਣ ਚਲੇ ਜਾਓ ਹਜ਼ਾਰ ਬਾਰਾਂ ਸੌ ਦਾ ਇੱਕ, ਇੱਥੇ ਨੌ ਸੌ ਦੇ ਦੋ, ਤੇ ਜੇ ਨਾ ਵਿਕੇ ਤੇ ਮੋੜ ਕੇ ਫਿਰ ਨਵੇਂ ਬਦਲ ਕੇ ਹੋਰ ਲੈ ਜਾਓ। ਇਹ ਆਫਰ ਉਹਨਾਂ ਭੈਣਾਂ ਭਰਾਵਾਂ ਲਈ ਜਿਨ੍ਹਾਂ ਨੇ ਘਰ ਬੈਠਿਆਂ ਬਿਜ਼ਨਸ ਸ਼ੁਰੂ ਕਰਨਾ ਹੈ, ਵੀ ਘੱਟ ਪੈਸੇ ਨਾਲ ਵੱਧ ਪੈਸੇ ਕਮਾਉਣੇ ਆ, ਵੀ ਅਸੀਂ ਕੱਪੜਾ ਵੇਚਿਆ ਤੇ ਜੇ ਨਾ ਵਿਕਿਆ ਕੀ ਹੋਊਗਾ? ਨਾ ਵਿਕਿਆ ਬਾਬੇ ਦੀ ਹੱਟੀ ਤੇ ਮੋੜੋ, ਨਵੇਂ ਲੈ ਜਾਓ। ਚੀਜ਼ਾਂ ਦੇਖੋ, ਬਾਜ਼ਾਰ 'ਚ ਸਾਢੇ ਅੱਠ ਸੌ ਨੌ ਸੌ ਰੁਪਏ ਦਾ ਸੂਟ ਵਿਕ ਰਿਹਾ, ਬਾਬੇ ਦੀ ਹੱਟੀ ਤੇ ਇਹ ਵੀ ਕਰਤੇ ਨੇ ਨੌ ਸੌ ਦੇ ਦੋ। ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ ਲੈ ਜਾਓ, ਕੱਲੀ ਕੱਲੀ ਵੈਰਾਈਟੀ ਬਣਾ ਕੇ ਲੈ ਜਾਓ, ਇੱਕ ਨਾਲ ਇੱਕ ਫ੍ਰੀ ਲੈ ਜਾਓ। ਤਿੰਨ ਸੌ ਰੁਪਏ ਸੂਟ ਕਰਤਾ ਜੀ, ਤਿੰਨ ਸੌ ਰੁਪਏ।
ਦੇਖੋ ਜੀ, ਛੇ ਸੌ ਦੇ ਦੋ ਕਰਤੇ ਵੀ। ਬਾਰ-ਬਾਰ ਤੁਹਾਨੂੰ ਅਸੀਂ ਕਹਿ ਕੀ ਰਹੇ ਆ, ਜਿਹੜਾ ਪਹਿਲਾਂ ਆ ਜਾਊਗਾ, ਤੁਸੀਂ ਮੰਗਲਵਾਰ ਹੀ ਆ ਜਾਓ ਸਵੇਰੇ ਜੇ ਫਾਇਦੇ ਲੈਣੇ ਆ। ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸਾਰਾ ਹੀ ਹਫਤਾ। ਪਰ ਜਿਹੜਾ ਜਿੰਨੀ ਛੇਤੀ ਆ ਜਾਊਗਾ ਉਹਦੇ ਇੰਨੇ ਫਾਇਦੇ ਹੋਣੇ ਆ। ਬਾਜ਼ਾਰ ਵਿਹਲੇ ਬੈਠੇ ਸਾਰੇ, ਦੇਖ ਲਓ, ਕੁੱਤਾ ਘੜੀਸੇ ਲੱਭਦਾ। ਬਾਬੇ ਦੀ ਹੱਟੀ ਤੇ ਮੇਲੇ ਲੱਗੇ, ਲੋਕ ਦੂਰੋਂ ਦੂਰ ਆ ਰਹੇ ਕਿਉਂਕਿ ਲੋਕਾਂ ਦੇ ਫਾਇਦੇ ਹੋ ਰਹੇ ਆ।
ਆਹ ਦੇਖੋ ਭਾਜੀ, ਪੰਦਰਾਂ ਪੰਦਰਾਂ ਸੌ ਦੇ ਸੂਟ। ਆਹ ਚੀਜ਼ਾਂ ਦੇਖੋ, ਹੈਂਡ ਵਰਕ, ਲੈਸ, ਨੀਚੇ ਘੇਰੇ ਦੇਖੋ ਕਿੰਨੀ ਸੋਹਣੀ ਲੱਗੀ ਹੋਈ। ਇਹ ਪੰਦਰਾਂ ਪੰਦਰਾਂ ਸੌ, ਬਾਰਾਂ ਬਾਰਾਂ ਸੌ ਸੇਲ ਲਾ ਕੇ ਬਾਜ਼ਾਰ 'ਚ ਵਿਕਦਾ ਪਿਆ, ਆਪਾਂ ਕਰਤੇ ਤੇਰਾਂ ਸੌ ਦੇ ਦੋ।
ਬਾਬਾ ਜੀ ਮੈਨੂੰ ਇਹ ਦੱਸ ਦਿਓ, ਨਾ ਕੋਈ ਹੋਲਸੇਲ ਰੇਸ ਭਾਅ ਦੇ ਰਿਹਾ, ਨਾ ਕੋਈ ਫੈਕਟਰੀ ਦੇ ਰਹੀ ਆ। ਬਾਬੇ ਦੀ ਹੱਟੀ ਦੇ ਉਹ ਹੱਥ ਕਿੰਨਾ ਭੈੜ ਗਿਆ ਜੋ ਮਿੱਟੀ ਦਾ ਭਾਅ ਕੱਪੜਾ ਕਰਤਾ।
ਭਾਜੀ ਮਿੱਟੀ ਦੇ ਭਾਅ ਨਾਲ ਵੀ ਆਪਾਂ ਸਸਤਾ ਕਰ ਦੇਣਾ, ਆਪਾਂ ਰੇਟ ਉਹ ਪਾ ਦੇਣੇ ਆ। ਆਪਣੀ ਅੱਜ ਦੀ ਵੀਡੀਓ ਹੈ ਹੀ ਦੁਕਾਨਦਾਰਾਂ ਵਾਸਤੇ, ਪਰ ਭੈਣ ਭਰਾਵਾਂ ਨੇ ਵਿਆਹ ਸ਼ਾਦੀ ਲੈਣਾ, ਲੈ ਜਾਓ ਕੱਪੜਾ ਸਭ ਤੋਂ ਸਸਤਾ ਬਾਬੇ ਦੀ ਹੱਟੀ ਤੇ। ਪਰ ਜਿਨ੍ਹਾਂ ਨੇ ਘਰ ਬੈਠਿਆਂ ਬਿਜ਼ਨਸ ਸ਼ੁਰੂ ਕਰਨਾ ਵੀਹ ਪੱਚੀ ਪੰਜਾਹ ਹਜ਼ਾਰ ਲਾ ਕੇ, ਤਰੀਕਾ ਸਾਡਾ ਸਟਾਂਪ ਪੇਪਰ ਤੇ ਲਿਖ ਕੇ ਦਾਂਗੇ, ਪੈਸੇ ਕਮਾਓਗੇ, ਘਾਟਾ ਨਹੀਂ ਪੈਣ ਦਾਂਗੇ। ਇੱਕ ਵਾਰੀ ਆਓ ਬਾਬੇ ਦੀ ਹੱਟੀ ਤੇ। ਆਹ ਦੇਖੋ ਭਾਜੀ ਪੀਸ, ਲੁੱਕ ਦੇਖੋ ਬਣੀ ਹੋਈ, ਉੱਨੀ ਪਚਾਨਵੇਂ, ਬਾਈ ਪਚਾਨਵੇਂ, ਅਠਾਰਾਂ ਪਚਾਨਵੇਂ, ਸੇਲਾਂ ਲੱਗੀਆਂ ਪੂਰੇ ਪੰਜਾਬ 'ਚ।
ਹੂੰ ਹੂੰ
ਕਾਪੀਆਂ ਤਾਂ ਸਾਰੇ ਕਰ ਲੈਂਦੇ ਆ, ਪਰ ਸੂਟ ਪੰਜ ਸੌ 'ਚ ਕੋਈ ਨਹੀਂ ਦਿੰਦਾ, ਮਿਲੂਗਾ ਬਾਬੇ ਦੀ ਹੱਟੀ ਤੇ।
ਦੇਖੋ ਜੀ, ਜੇ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਬੇੜ ਦਾ ਕੱਪੜਾ ਲੈਣਾ ਤੇ ਬਾਬੇ ਦੀ ਹੱਟੀ ਤੇ ਆ ਜਾਓ। ਪੰਜਾਹ ਹਜ਼ਾਰ ਦਾ ਕੱਪੜਾ ਬਾਰਾਂ ਹਜ਼ਾਰ ਚ, ਇਹ ਸਿਰਫ ਬਾਬੇ ਦੀ ਹੱਟੀ ਤੋਂ ਮਿਲਣਾ।
ਆਹ ਲੋ, ਆਹ ਭਾਜੀ ਦੇਖੋ ਪੀਸ ਚੋਕਲੇਟ, ਸਪੈਸ਼ਲ ਸੂਟ, ਆ ਲੋ ਦੁਪੱਟਾ ਨਾਲ ਭੈਣਾਂ ਭਰਾਵਾਂ ਨੂੰ, ਨਾ ਤੇਰਾਂ ਸੌ ਨਾ ਬਾਰਾਂ ਸੌ, ਛੇ ਸੌ ਰੁਪਏ ਦਾ ਸੂਟ ਭਾਜੀ।
ਆਹ ਦੇਖੋ, ਹੂੰ ਲਓ, ਮੈਨੂੰ ਇਹ ਤਾਂ ਦੱਸ ਦਿਓ ਸੌ ਵਾਲੇ ਸੂਟ ਹੈ ਕਿੰਨੇ ਕ ਆਪਣੇ ਕੋਲ?
ਆਹ ਲੋ ਭਾਜੀ, ਪੰਜ ਸੌ ਪੀਸ ਪਿਆ, ਢੇਰ ਲੱਗਾ ਪਿਆ।
ਹੂੰ
ਮੇਰੇ ਵੱਲੋਂ ਕੱਲ ਮੰਗਲਵਾਰ ਖਤਮ ਹੋ ਜਾਏ, ਬੁੱਧਵਾਰ ਖਤਮ ਹੋਇਆ, ਆਪਾਂ ਦੇ ਦੇਣਾ।
ਹੂੰ
ਐਤਵਾਰ ਤੱਕ ਸੇਲ ਹੈ, ਜਿਹੜਾ ਪਹਿਲਾਂ ਆਊਗਾ ਪਹਿਲਾਂ ਪਾਊਗਾ। ਐਦਾਂ ਦੇ ਡਿਜ਼ਾਈਨਰ ਪੀਸ ਪੰਜ ਸੌ ਰੁਪਏ ਭਾਜੀ, ਪੰਜ ਸੌ।
ਹੂੰ ਆਹ ਦੇਖੋ ਜੀ, ਪੇਂਟ ਵਾਲੇ ਪੀਸ ਆ। ਬਾਜ਼ਾਰ 'ਚ ਜਦੋਂ ਤੁਸੀਂ ਜਾਂਦੇ ਹੋ, ਡੰਮੀ ਦੇ ਲਾਗੇ ਏਦਾਂ ਸੂਟ ਵਿਕਦੇ ਆ ਪੰਦਰਾਂ ਪੰਦਰਾਂ ਸੌ ਰੁਪਈਆ, ਪਰ ਬਾਬੇ ਦੀ ਹੱਟੀ ਤੇ ਪੰਦਰਾਂ ਸੌ ਦੇ ਤਿੰਨ ਕਰਤੇ ਆ।
ਬਿਲਕੁਲ ਭਾਜੀ, ਆ ਦੇਖੋ ਸਲਵਾਰ ਦੇ ਪੌਂਚੇ, ਐਦਾਂ ਦੀਆਂ ਸ਼ਰਟਾਂ, ਡਿਜ਼ਾਈਨਰ ਪੀਸ ਐਤਵਾਰ ਤੱਕ ਦਵਾਂਗੇ ਪੰਜ ਸੌ ਰੁਪਏ ਭਾਜੀ, ਪੰਜ ਸੌ।
ਉਹ ਤੁਹਾਡਾ ਭਲਾ ਹੋਵੇ, ਇਹਨੂੰ ਕਹਿੰਦੇ ਫਾਇਦੇ। ਦੋ ਹਜ਼ਾਰ ਰੁਪਏ ਦਾ ਬੁਟੀਕ ਪੀਸ ਆ, ਦੇਖੋ ਏਦਾਂ ਹੀ ਮਾਡਲ ਵਾਲਾ ਪੀਸ ਦੋ ਹਜ਼ਾਰ ਦਾ, ਬਾਬੇ ਦੀ ਹੱਟੀ ਤੇ ਦੋ ਹਜ਼ਾਰ ਦੇ ਚਾਰ, ਪੰਜ ਸੌ ਰੁਪਏ ਦਾ ਸੂਟ। ਨਾ ਕਿਸੇ ਨੇ
ਆ ਲੋ ਭਾਜੀ, ਪੰਜ ਸੌ ਚ ਲੈ ਜਾਓ, ਬਸ ਆ ਜਾਓ।
ਦੇਖੋ, ਨਾ ਕਿਸੇ ਨੇ ਦਿੱਤਾ, ਨਾ ਕਿਸੇ ਤੋਂ ਦੇ ਹੋਣਾ। ਸਾਰਾ ਹੀ ਪੰਜਾਬ ਬਾਬੇ ਦੀ ਹੱਟੀ ਵੱਲ ਦੇਖ ਰਹੇ, ਬਾਬੇ ਦੀ ਹੱਟੀ ਕਰ ਕੀ ਰਹੀ ਆ, ਪਰ ਬਾਬੇ ਦੀ ਹੱਟੀ ਲੋਕਾਂ ਦੇ ਫਾਇਦੇ ਕਰ ਰਹੀ ਆ। ਆਹ ਦੇਖੋ,
ਆਹ ਦੇਖੋ ਪੀਸ, ਆ ਚੀਜ਼ ਦੇਖੋ ਬਣੀ ਹੋਈ, ਕੰਮ ਦੀ ਸਫਾਈ ਦੇਖੋ, ਸੂਟ ਪੰਜ ਮੀਟਰ ਪੂਰਾ।
ਹੂੰ
ਆਹ ਦੇਖੋ ਦੁਪੱਟਾ ਨਾਲ ਪੰਜ ਸੌ ਰੁਪਏ ਦਾ ਕਰਤਾ।
ਆਹ ਦੇਖੋ ਬਈ, ਆ ਵੀ ਪੰਜ ਸੌ ਦੇ ਵਿੱਚ ਸ਼ਗਨਾਂ ਵਾਲੇ ਰੰਗ ਆ, ਵਿਆਹ ਸ਼ਾਹੀ ਦਾ ਕੱਪੜਾ ਲੈਣਾ ਤਾਂ ਪਹੁੰਚੋ ਛੇਤੀ ਛੇਤੀ। ਤੁਸੀਂ ਐਤਵਾਰ ਅੜੀਕਿਓ ਹੀ ਨਾ, ਜੇ ਮੈਂ ਤੁਹਾਨੂੰ ਸਲਾਹ ਦਵਾਂ, ਮੰਗਲਵਾਰ ਬੁੱਧਵਾਰ ਹੀ ਆ ਜਾਓ, ਵੀਰਵਾਰ ਆ ਜਾਓ, ਤਿੰਨ ਦਿਨਾਂ ਦੇ ਵਿੱਚ ਵੱਡੇ ਫਾਇਦੇ ਕਰ ਦੇਣੇ ਆ
ਆਹ ਦੇਖੋ ਜੀ, ਆਹ ਚੱਕੋ ਭਾਜੀ, ਪੰਜ ਪੰਜ ਸੌ ਰੁਪਏ ਸੂਟ ਕਰਤੇ ਜੀ, ਪੰਜ ਪੰਜ ਸੌ ਰੁਪਏ।
ਜੀ।
ਆਹ ਦੇਖੋ ਚੀਜ਼ਾਂ ਡਿਜ਼ਾਈਨਰ, ਕਢਾਈਆਂ ਵਾਲੇ ਸੂਟ, ਸੈਲੀਬ੍ਰਿਟੀਆਂ।
ਹੂੰ
ਆਹ ਫੋਟੋਆਂ ਜਾ ਕੇ ਦੁਕਾਨਾਂ ਤੇ ਬਾਜ਼ਾਰਾਂ 'ਚ ਦਿਖਾਓ ਵੀ ਅਸੀਂ ਲੈਣੇ ਆ ਬਾਬੇ ਕੋ ਪੰਜ ਸੌ ਦਾ, ਵੀ ਤੁਸੀਂ ਹੋਲਸੇਲਰ ਹੋ ਤਾਂ ਫਿਰ ਦੇ ਦਿਓ।
ਹਾਂਜੀ ਹੂੰ
ਆਹ ਦੇਖੋ ਪੀਸ,
ਨਾ ਕੋਈ ਦੇ ਸਕਦਾ, ਇਹ ਵਾਕਈ ਸੱਚੀ ਗੱਲ ਆ। ਆ ਐਨਕਾਂ ਲਾ ਕੇ ਕੁੜੀ ਖੜੀ ਆ ਚਿੱਟੇ ਰੰਗ ਦਾ ਸੂਟ ਪਾ ਕੇ, ਦੋ ਹਜ਼ਾਰ ਰੁਪਈਆ ਬਾਜ਼ਾਰ 'ਚ, ਬਾਬੇ ਦੇ ਤੇ ਪੰਜ ਸੌ। ਲੈ ਜਾਓ, ਕੱਲ ਨੂੰ ਆ ਜਾਓ, ਪਰਸੋਂ ਨੂੰ ਆ ਜਾਓ, ਦਵਾਂਗੇ ਤੁਹਾਨੂੰ। ਆਹ ਵੀ ਦੇਖੋ,
ਆਹ ਦੇਖੋ ਪੀਸ, ਇੱਕ ਤੋਂ ਇੱਕ ਡਿਜ਼ਾਈਨ, ਚੀਜ਼ ਦੇਖੋ ਬਣੀ ਹੋਈ, ਕੰਮ ਦੇਖੋ ਕੀਤਾ ਹੋਇਆ, ਦੁਪੱਟੇ ਦੇਖੋ ਨਾਲ।
ਹੂੰ
ਆਹ ਦੇਖੋ ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਕੰਟਰਾਸਟ, ਪੰਜ ਸੌ ਰੁਪਏ ਭਾਜੀ।
ਆਹ ਦੇਖੀ ਜਾਓ ਤੁਸੀਂ ਨਾ, ਡਿਜ਼ਾਈਨ ਹੀ ਦੇਖੋ। ਜੇ ਅਸੀਂ ਪੰਜ ਸੌ ਹੀ ਦੇ ਰਹੇ ਆ ਇੱਥੇ, ਏਦਾਂ ਨਹੀਂ ਵੀ ਇੱਕ ਦੋ ਆ।
ਆਹ ਦੇਖੋ
ਆਹ ਲਓ।
ਭਾਜੀ, ਰੇਟਾਂ ਦੇ ਨਾ ਪਟਾਕੇ ਪਾਤੇ ਆ। ਇੰਸਟਾਗ੍ਰਾਮ ਸਿਰਫ ਫਾਈਲ 'ਚ ਰਹਿ ਜੂਗਾ ਇੰਸਟਾਗ੍ਰਾਮ, ਸੂਟਾਂ 'ਚ ਆਪਾਂ ਰੇਟਾਂ ਨੂੰ ਰੋਲ ਕੇ ਰੱਖਦਾ।
ਹੂੰ ਹੂੰ
ਆ ਸ਼ਾਨਦਾਰ ਆਰਟੀਕਲ, ਨਾ ਪੰਦਰਾਂ ਸੌ ਨਾ ਦੋ ਹਜ਼ਾਰ, ਆ ਲੋ ਚੱਕੋ ਚਾਰ ਸੌ ਰੁਪਏ ਲੈ ਜਾਓ।
ਹੂੰ ਲਓ, ਸੌ ਰੁਪਇਆ ਹੋਰ ਘਟ ਗਿਆ, ਚਾਰ ਸੌ ਚ ਦੇ ਰਹੇ ਆ। ਆਹ ਦੇਖੋ ਤੁਸੀਂ, ਘੇਰੇ ਦੇਖੋ ਕਿੰਨੇ ਸੋਹਣੇ ਆ, ਫਰੰਟ ਦੇਖੋ ਕਿੰਨੇ ਸੋਹਣੇ ਆ। ਸੋ ਮਿੱਟੀ ਦੇ ਭਾਅ ਕੱਪੜਾ ਕਰਤਾ, ਜਿਹੜਾ ਆ ਗਿਆ ਲੈ।
ਆਹ ਦੇਖੋ ਜੀ, ਚੀਜ਼ ਦੇਖੋ ਬਣੀ ਹੋਈ, ਦੁਪੱਟੇ ਦੇਖੋ ਕਢਾਈ ਕੀਤੇ ਹੋਏ, ਸਲਵਾਰ ਦੇ ਪੌਂਚੇ ਕੱਢੇ ਹੋਏ, ਐਦਾਂ ਆਂਦੇ ਮੁੱਠੇ ਸੈਲੀਬ੍ਰਿਟੀਆਂ ਦੇ ਪੰਜ ਪੰਜ ਸੌ ਬਾਬੇ ਦੀ ਹੱਟੀ।
ਹੂੰ ਦੋ ਹਜ਼ਾਰ ਨਹੀਂ ਲੈਣਾ, ਪੰਦਰਾਂ ਸੌ ਨਹੀਂ ਲੈਣਾ, ਅਠਾਰਾਂ ਸੌ ਨਹੀਂ ਲੈਣਾ, ਪੰਜ ਸੌ ਹੀ ਲੈਣਾ। ਪੰਜ ਸੌ ਦੇ ਵਿੱਚ ਸੂਟ ਦੇਣਾ, ਚੱਕ ਲਓ।
ਆਹ ਦੇਖੋ ਰਾਮਟੈਕਸ ਦਾ ਸੂਟ, ਸ਼ਾਨਦਾਰ ਪੀਸ, ਰਾਮਟੈਕਸ ਦਾ ਸੂਟ ਚੱਕੋ ਭਾਜੀ, ਦੇਖੋ ਚੀਜ਼ ਬਣੀ ਹੋਈ।
ਫਾਇਦੇ ਵੱਡੇ ਫਾਇਦੇ ਕਰ ਰਹੇ ਆ, ਵੱਡੇ ਫਾਇਦੇ। ਇਹਦਾ ਕਿੰਨੇ ਤਿੰਨ ਹਜ਼ਾਰ ਪੈਂਤੀ ਸੌ ਰੁਪਏ ਚ ਮਿਲਦਾ
ਆਹ ਚੱਕੋ ਭਾਜੀ ਸੱਤ ਸੌ ਰੁਪਏ ਦਾ, ਕੋਈ ਤਿੰਨ ਹਜ਼ਾਰ ਪੈਂਤੀ ਸੌ ਨਹੀਂ, ਰਿਟੇਲ ਦੀ ਦੁਕਾਨ ਨਹੀਂ, ਹੋਲਸੇਲ ਦੀ ਦੁਕਾਨ ਹੈ
ਬਾਬਾ ਜੀ। ਇਹਦਾ ਰਾਮਟੈਕਸ ਕਹਿ ਕੇ ਤਿੰਨ ਤਿੰਨ ਹਜ਼ਾਰ ਰੁਪਏ ਲਈ ਜਾਂਦੇ ਬਾਜ਼ਾਰ 'ਚ।
ਭਾਜੀ। ਲਈ ਜਾਂਦੇ, ਦੁਕਾਨਦਾਰਾਂ ਦਾ ਕੰਮ ਹੈ ਲੁੱਟਣਾ, ਤੇ ਭੈਣ ਭਰਾ ਭੋਲੇ ਨੇ, ਉਹਨਾਂ ਨੂੰ ਸਮਝ ਨਹੀਂ ਇਸ ਗੱਲ ਦੀ। ਆਹ ਦੇਖੋ ਰਾਮਟੈਕਸ ਦਾ ਪੀਸ,
ਲਓ, ਤਿੰਨ ਹਜ਼ਾਰ ਵਾਲਾ ਰਾਮਟੈਕਸ ਦਾ ਸੂਟ ਵੀ ਲੈ ਜਾਓ ਸੱਤ ਸੌ ਦੇ ਵਿੱਚ।
ਆਹ ਦੇਖੋ ਭਾਜੀ ਰਾਮਟੈਕਸ ਦਾ ਪੀਸ, ਕਢਾਈ ਦੇਖੋ, ਸਲਵਾਰ ਤਿੰਨ ਮੀਟਰ, ਸ਼ਰਟ ਢਾਈ ਮੀਟਰ, ਦੁਪੱਟਾ ਨਾਲ ਚੱਕੋ ਪੰਜ ਸੌ ਪਝੱਤਰ ਰੁਪਏ ਦਾ ਸੂਟ।
ਹੂੰ ਲਓ,
ਕੰਮ ਦੇਖੋ, ਕਢਾਈ ਦੇਖੋ, ਸਲਵਾਰ ਦੇ ਪਹੁੰਚੇ ਦੇਖੋ ਭਾਜੀ, ਪੀਸ ਬਣਿਆ ਦੇਖੋ।
ਹਾਂਜੀ,
ਆਹ ਲਓ ਦੁਪੱਟਾ ਨਾਲ ਪੰਜ ਸੌ ਰੁਪਏ ਲੈ ਜਾਓ ਭਾਜੀ।
ਲਓ ਇਹ
ਫੋਟੋ ਵਾਲਾ ਆਰਟੀਕਲ ਤੁਹਾਡੇ ਸਾਹਮਣੇ ਡਿਸਪਲੇ ਤੇ ਲਿਆਂਦਾ। ਆਹ ਦੇਖੋ ਚੀਜ਼ ਤੇ ਆਹ ਦੇਖੋ ਸ਼ਰਟ ਨਾਲ ਦੇਖੋ ਦੁਪੱਟਾ, ਕੱਪੜਾ ਪੰਜ ਮੀਟਰ ਹੈ, ਢਾਈ ਮੀਟਰ ਦੁਪੱਟਾ ਪੰਜ ਸੌ ਰੁਪਏ ਜੀ।
ਲਓ, ਲੈ ਜਾਓ ਪੰਜ ਸੌ ਦੇ ਵਿੱਚ।
ਤੇ ਭੈਣ ਭਰਾ ਐਤਵਾਰ ਤੋਂ ਪਹਿਲਾਂ ਪਹਿਲਾਂ, ਮੈਂ ਤਾਂ ਕਹਿੰਦਾ ਜੀ ਮੰਗਲਵਾਰ ਤੇ ਬੁੱਧਵਾਰ ਹੀ ਆ ਜਾਓ। ਐਦਾਂ ਦੀਆਂ ਚੀਜ਼ਾਂ।
ਹੂੰ
ਆਹ ਸੂਟ ਦੇਖੋ, ਕੰਮ ਦੇਖੋ, ਆਹ ਦੇਖੋ ਦੁਪੱਟਾ ਜਰਾ, ਦੋ ਹਜ਼ਾਰ ਬਾਈ ਸੌ, ਚੱਕੋ ਚਾਰ ਸੌ ਪੰਜਾਹ ਰੁਪਏ।
ਹੂੰ ਹੂੰ ਆਹ ਦੇਖ ਲਓ ਬਈ, ਜੇ ਹੁਣ ਵੀ ਘਰ ਬੈਠੇ ਰਹੇ, ਬਾਜ਼ਾਰਾਂ 'ਚ ਜਾ ਕੇ ਲੁੱਟਾਂ ਕਰਾਈ ਗਏ ਤਾਂ ਮਰਜ਼ੀ ਤੁਹਾਡੀ। ਚਾਰ ਸੌ ਪੰਜਾਹ 'ਚ ਸੂਟ ਕਰਤਾ, ਪੰਦਰਾਂ ਸੋਲਾਂ ਸੌ ਤੋਂ ਘੱਟ ਕੋਈ ਮੰਗਦਾ ਨਹੀਂ, ਅਸੀਂ ਦੇ ਰਹੇ ਹਾਂ। ਇੱਥੇ ਕੋਈ ਸ਼ਰਤ ਨਹੀਂ ਹੈਗੀ ਹੋਲਸੇਲ ਦੀ ਦੁਕਾਨਾਂ ਵੀ ਚਾਰ ਚਾਰ ਲਓ, ਭਾਵੇਂ ਇੱਕ ਲੈ ਜਾਓ, ਦੋ ਲੈ ਜਾਓ, ਤਿੰਨ ਲੈ ਜਾਓ, ਭਾਵੇਂ ਚਾਰ ਲੈ ਜਾਓ, ਸਾਢੇ ਚਾਰ ਸੌ 'ਚ ਦੇ ਦਾਂਗੇ ਤੁਹਾਨੂੰ।
ਆਹ ਲੋ ਭਾਜੀ ਪੀਸ ਦੇਖੋ ਤੁਸੀਂ, ਕਢਾਈ ਦੇਖੋ, ਫਿਨਿਸ਼ ਦੇਖੋ, ਮਸਲੀਨ ਦਾ ਸੂਟ ਚੁੰਨੀ ਨਾਲ, ਉਹ ਵੀ ਕਢਾਈ ਕੀਤਾ ਹੋਇਆ, ਸਾਢੇ ਚਾਰ ਸੌ ਰੁਪਏ।
ਹੂੰ ਹੂੰ
ਲੋ ਭਾਜੀ ਫਿਰ ਵੱਡਾ ਧਮਾਕਾ ਐਤਵਾਰ ਤੱਕ। ਤੁਸੀਂ ਲੈਣਾ ਵਿਆਹ ਸ਼ਾਦੀ ਲਈ ਲਹਿੰਗਾ, ਤੁਹਾਨੂੰ ਕਿਰਾਏ ਤੇ ਲਹਿੰਗਾ ਲੈਣ ਦੀ ਲੋੜ ਹੀ ਕੋਈ ਨਹੀਂ।
ਓਏ ਪੰਜ ਹਜ਼ਾਰ ਰੁਪਇਆ ਕਿਰਾਇਆ ਚੱਲਦਾ, ਦਸ ਹਜ਼ਾਰ 'ਚ ਜਿੱਥੋਂ ਮਰਜ਼ੀ ਲੋਕ ਲੈ ਸਕਦੇ ਆ।
ਆਹ ਦੇਖੋ ਭਾਜੀ, ਇਹੀ ਤੁਹਾਨੂੰ ਦੇਣ ਦੇ ਆ, ਪੰਜ ਹਜ਼ਾਰ ਰੁਪਏ ਕਿਰਾਇਆ ਚੱਲਦਾ ਨਾ, ਆਪਾਂ ਕਿੰਨੇ ਦੀ ਸੇਲ ਲਾਈ ਸੀ, ਅੱਜ ਆਪਾਂ ਰੇਟ ਵਧਾ ਦੇਣਾ।
ਹਾਂਜੀ ਚੱਲਦਾ। ਛੇ ਸੌ ਰੁਪਇਆ ਲਹਿੰਗਾ।
ਚੱਲ ਸਾਰਾ ਬਾਜ਼ਾਰ ਕਮਾ ਰਿਹਾ ਤੇ ਸਾਨੂੰ ਕਮਾਉਂਦਿਆ ਕੀ ਹੈ ਬਈ, ਅਸੀਂ ਵੀ ਕਮਾ ਕੇ ਵੇਚਾਂਗੇ।
ਨਹੀਂ, ਪਰ ਪਰ ਬਾਬੇ ਦੀ ਹੱਟੀ ਦੇ ਅਸੂਲ ਨਹੀਂ ਹੋ ਸਕਦੇ। ਚਲੋ ਤੁਸੀਂ ਦੋ ਸੌ ਰੁਪਇਆ ਬਤਾ ਦਿਓ, ਅੱਠ ਸੌ 'ਚ ਦੇ ਦਿਓ। ਇਦੋਂ ਉੱਪਰ ਨਾ
ਆਹ ਚੱਕੋ ਲਹਿੰਗੇ ਤਿੰਨ ਸੌ ਰੁਪਏ ਕਰਤੇ ਆ।
ਤਿੰਨ ਸੌ ਰੁਪਏ ਦਾ ਲਹਿੰਗਾ।
ਆਹ ਲਹਿੰਗਾ ਤੁਹਾਡੇ ਅੱਗੇ ਆ ਤਾਂ ਚੈੱਕ ਕਰ ਲਓ।
ਉਹ ਤੁਹਾਡਾ ਉਹ ਤੁਹਾਡਾ ਭਲਾ ਹੋਵੇ। ਉਹ ਓਏ ਆਹ ਦੇਖੋ, ਜਿਹੜੇ ਬਾਜ਼ਾਰ 'ਚ ਪੰਜ ਪੰਜ ਹਜ਼ਾਰ ਰੁਪਇਆ ਕਿਰਾਇਆ, ਬਾਬੇ ਦੀ ਹੱਟੀ ਤੋਂ ਲੈ ਜਾਓ ਤਿੰਨ ਸੌ ਰੁਪਏ ਦਾ ਲਹਿੰਗਾ, ਤਿੰਨ ਸੌ ਰੁਪਏ ਦਾ ਲਹਿੰਗਾ ਲੈ ਜਾਓ।
ਆਹ ਚੱਕੋ,
ਰੰਗ ਦੇਖੋ ਜਿੰਨੇ ਮਰਜ਼ੀ ਲੈ ਜਾਓ। ਉਹ ਵੈਡਿੰਗ ਲਹਿੰਗੇ ਵੀ ਆ ਗਏ ਆ, ਪਾਰਟੀ ਵੇਅਰ ਲਹਿੰਗੇ ਵੀ ਆ ਗਏ ਆ, ਮਾਈਆਂ ਲਾਉਣ ਵਾਲੇ ਮਹਿੰਗੇ ਵੀ ਆ ਗਏ ਆ।
ਆਹ ਚੱਕੋ ਲਹਿੰਗੇ ਤਿੰਨ ਸੌ ਰੁਪਏ ਨੂੰ।
ਓਏ ਹੋਏ ਹੋਏ, ਦੇਖੋ ਜੀ, ਜਿਹੜੀ ਜ਼ਰੂਰਤਮੰਦ ਪਰਿਵਾਰ ਦੀ ਧੀ ਆ, ਜਿਹੜੇ ਸੁਪਨੇ ਹੁੰਦੇ ਲਹਿੰਗੇ ਪਾਉਣ ਦੇ, ਪਰ ਬਾਜ਼ਾਰਾਂ 'ਚ ਪੈਸੇ ਨਹੀਂ ਖਰਚ ਸਕਦੇ, ਉਹ ਬਾਬੇ ਦੀ ਹੱਟੀ ਤੇ ਆ ਜਾਓ, ਤਿੰਨ ਤਿੰਨ ਸੌ 'ਚ ਲਹਿੰਗੇ, ਤਿੰਨ ਤਿੰਨ ਸੌ 'ਚ ਲਹਿੰਗੇ।
ਆਹ ਦੇਖੋ, ਆਹ ਚੱਕੋ ਤਿੰਨ ਸੌ ਚ ਦੇ ਰਹੇ ਆ, ਗੱਲਾਂ ਨਹੀਂ ਕਰਦੇ।
ਹੂੰ
ਇੱਕ ਤੋਂ ਇੱਕ ਲਹਿੰਗਾ ਤਿੰਨ ਸੌ ਰੁਪਏ ਦਾ ਚੱਕੋ ਜੀ।
ਦੇਖੋ ਜੀ, ਛੇਤੀ ਆ ਜਾਓ, ਭਾਵੇਂ ਸੌ ਰੁਪਏ ਦਾ ਸੂਟ ਆ, ਭਾਵੇਂ ਦੋ ਸੌ ਦਾ, ਭਾਵੇਂ ਲਹਿੰਗਾ, ਇਹ ਅਸੀਂ ਸਾਰਿਆਂ ਨੂੰ ਵੰਡ ਕੇ ਦੇਣੇ ਆ। ਜੇ ਕੋਈ ਕਹਿ ਰਵੇ ਮੈਨੂੰ ਸੌ ਦੇ ਦਿਓ, ਦੋ ਸੌ ਦੇ ਦਿਓ, ਇੱਧਰ ਦੁਕਾਨਦਾਰ ਸਾਡੀਆਂ ਮਿਹਨਤਾਂ ਕਰਦੇ, ਟਰੱਕ ਲੈ ਵੜਦੇ ਆ।
ਆਹ ਲੋ ਤਿੰਨ ਸੌ ਰੁਪਏ ਨੂੰ। ਕੰਮ ਦੇਖੋ, ਕੇਨ ਕੇਨ ਲੱਗੀ ਹੋਈ ਹੈ, ਠੀਕ ਹੈ ਜੀ।
ਹੂੰ
ਸਿਲਾਈ ਕਰਾਈ ਲਹਿੰਗਾ ਤਿਆਰ ਤੇ ਰੇਟ ਕਰਤਾ ਆਪਾਂ ਤਿੰਨ ਸੌ ਰੁਪਏ ਭਾਜੀ, ਤਿੰਨ ਸੌ।
ਦੇਖੋ ਬਈ, ਸਾਰਾ ਪੰਜਾਬ ਘੁੰਮ ਲਿਓ, ਬਾਜ਼ਾਰ ਘੁੰਮ ਲਿਓ, ਇੰਡੀਆ ਘੁੰਮ ਲਿਓ, ਕੋਈ ਜੰਮਿਆ ਹੀ ਨਹੀਂ ਬਾਬੇ ਦੀ ਹੱਟੀ ਦੇ ਬਰਾਬਰ। ਤਿੰਨ ਸੌ ਦਾ ਲਹਿੰਗਾ, ਸੌ ਰੁਪਏ ਦਾ ਸੂਟ, ਸੌ ਰੁਪਏ ਦਾ ਸ਼ਰਾਰਾ ਸੂਟ।
ਆਹ ਲੋ,
ਕੈਮਰਾ ਮਾਰ ਕਾਕਾ ਉਧਰ ਮਾਰ ਜਾ, ਦਿਖਾ ਲਿਓ ਲੋਕਾਂ ਨੂੰ। ਮਾਲ ਆ ਗਿਆ ਟਰੱਕ ਭਰ ਕੇ, ਕੱਲੇ ਕੱਲੇ ਦੇ ਘਰ ਜਾਣਗੇ।
ਆਹ ਦੇਖੋ,
ਜਾਣੇ ਐਤਵਾਰ ਤੱਕ ਆ, ਬਾਅਦ ਚ ਮਿਲਣਾ ਕਿਸੇ ਨੂੰ ਕੁੱਖ ਨਹੀਂ, ਸਿੱਧੀ ਗੱਲ।
ਆਹ ਦੇਖੋ, ਬਾਈ ਸੌ ਪੱਚੀ ਸੌ ਰੁਪਏ ਦਾ ਗੰਗਾ ਦੇ ਪੀਸ ਬ੍ਰਾਂਡਡ।
ਹੂੰ
ਆਹ ਚੱਕਾ ਬਾਬੇ ਦੀ ਹੱਟੀ ਤੋਂ ਅੱਠ ਸੌ ਰੁਪਏ ਦਾ ਸੂਟ ਭਾਜੀ,
ਅੱਠ ਸੌ ਦਾ ਸੂਟ
ਕਰੇਵ ਦੇ ਹੈਵੀ ਐਦਾਂ ਦੇ ਪੀਸ। ਆਹ ਚੀਜ਼ ਦੇਖ ਲਓ, ਕੰਮ ਦੇਖ ਲਓ, ਆਹ ਕਢਾਈਆਂ ਦੇਖ ਲਓ। ਅਸੀਂ ਕੋਈ ਪੰਜਾਹ ਪਰਸੈਂਟ ਤੇ ਸੇਲ ਨਹੀਂ ਲਾਈ ਹੋਈ ਵੀ ਪੰਜਾਹ ਪਰਸੈਂਟ ਪ੍ਰੋਫਿਟ ਲੈਣਾ ਜਾਂ ਅਸੀਂ ਗਾਹਕ ਨੂੰ ਇਸ ਗੱਲ ਤੇ ਬੇਵਕੂਫ ਬਣਾਉਣਾ ਵੀ ਆ ਲਓ ਜੀ ਪੱਚੀ ਸੌ ਦਾ ਸੂਟ ਹੈ, ਲੈ ਜਾਓ ਬਾਰਾਂ ਸੌ। ਕੋਈ ਏਦਾਂ ਦਾ ਕੰਮ ਨਹੀਂ। ਇਹ ਬਾਜ਼ਾਰ 'ਚ ਪੱਚੀ ਸੌ ਦਾ ਸੂਟ ਹੈ ਕਿਉਂਕਿ ਦੁਕਾਨਦਾਰ ਕਮਾਈ ਕਰਦੇ ਆ। ਬਾਬੇ ਦੀ ਹੱਟੀ ਛੇ ਸੌ ਰੁਪਏ ਦਾ ਸੂਟ ਦੇਗੀ।
ਲਓ, ਪੱਚੀ ਸੌ, ਤਿੰਨ ਹਜ਼ਾਰ, ਬੱਤੀ ਸੌ ਨਹੀਂ ਲੈਣਾ, ਲੈ ਜਾਓ ਛੇ ਸੌ ਦਾ ਸੂਟ।
ਆਹ ਚੱਕੋ ਜੀ ਛੇ ਸੌ ਰੁਪਏ,
ਰੰਗ ਬਹੁਤ ਇਹਦੇ ਵਿੱਚ, ਡਿਜ਼ਾਈਨ ਬਹੁਤ ਇਹਦੇ ਵਿੱਚ, ਛੇ ਛੇ ਸੌ ਦੇ ਵਿੱਚ ਦੇ ਰਹੇ ਆ।
ਚੱਕੋ ਜੀ।
ਇਹ ਕਿਸੇ ਹੋਲਸੇਲਰ ਨੇ ਵੀ ਨਹੀਂ ਦੇਣਾ ਜੋ ਦੇ ਰਹੇ ਆ।
ਆਹ ਦੇਖੋ ਜੀ ਚੀਜ਼ਾਂ ਦੇਖੋ। ਅੱਜ ਦੀ ਵੀਡੀਓ ਕੱਲਾ ਬਹਿ ਕੇ ਬਣਾਉਣ ਦਾ ਕਾਰਨ ਸਿਰਫ ਇਹ ਆ, ਸਵੇਰੇ ਸਵੇਰੇ ਤਾਂ ਬਣਾਉਣ ਦੇ ਆ ਵੀ ਰਸ਼ ਸਾਡੀ ਵੀਡੀਓ ਹੀ ਦਿਖਦਾ, ਥੈਲੇ ਭਰੇ ਦਿਖਦੇ ਆ, ਪਰ ਅਸੀਂ ਵੇਚਦੇ ਕੀ ਪਏ ਆ ਔਰ ਰੇਟ ਕੀ ਦਿੰਦੇ ਪਏ ਆ, ਉਹ ਇਸ ਕਰਕੇ ਆਪਣੇ ਭੈਣਾਂ ਭਰਾਵਾਂ ਨੂੰ ਦਿਖਾਉਂਦੇ ਪਏ ਆ। ਆਹ ਲਓ ਜੀ,
ਆਹ ਦੇਖੋ ਜੀ, ਮਿੱਟੀ ਦੇ ਭਾਅ ਕੱਪੜਾ, ਫਰੀ ਦੇ ਭਾਅ ਵਿਆਹ ਸ਼ਾਦੀ ਦਾ ਕੱਪੜਾ, ਦਾਜ ਬੇਟ ਦਾ ਕੱਪੜਾ ਲੈ ਜਾਓ। ਛੇ ਛੇ ਸੌ, ਸੱਤ ਸੱਤ ਸੌ, ਅੱਠ ਅੱਠ ਸੌ, ਪੰਜ ਪੰਜ ਹਜ਼ਾਰ ਵਾਲੇ ਸੂਟ ਲੈ ਜਾਓ ਹਜ਼ਾਰ ਹਜ਼ਾਰ ਚ। ਤਿੰਨ ਸੌ ਦਾ ਲਹਿੰਗਾ, ਸੌ ਰੁਪਏ ਦਾ ਸੂਟ, ਸੌ ਦੇ ਤਿੰਨ ਦੁਪੱਟੇ ਜੇ ਲੈਣੇ ਆ ਤੇ ਬਾਬੇ ਦੀ ਹੱਟੀ ਜਮਸ਼ੇਰ ਖਾਸ।
ਆਹ ਲਓ ਜੀ, ਆਹ ਦੇਖੋ ਭਾਜੀ ਪੀਸ, ਫਰੈਸ਼ ਚੀਜ਼ਾਂ। ਆਹ ਲਓ high class piece, natural crepe ਦਾ ਸੂਟ ਲੈ ਜਾਓ, ਇੱਕ ਨਾ ਇੱਕ ਫ੍ਰੀ। ਨੌ ਸੌ ਰੁਪਏ ਦੇ ਦੋ ਕਰਤੇ ਆ ਜੀ।
ਆਹ ਦੇਖੋ, ਫੋਟੋਆਂ ਵਾਲੇ ਪੀਸ ਆ, ਮਾਡਰਨ ਵਾਲੇ ਪੀਸ, ਨੌ ਸੌ ਦੇ ਦੋ ਦੇ ਰਹੇ ਆ, ਨੌ ਸੌ ਦਾ ਇੱਕ ਨਹੀਂ ਮਿਲਣੇ। ਐਤਵਾਰ ਤੱਕ ਆ, ਛੱਬੀ ਮਈ ਤੱਕ। ਪਰ ਜੇ ਤੁਸੀਂ ਸਵੇਰੇ ਆਉਣੇ ਹੋ ਮੰਗਲਵਾਰ, ਜੇ ਤੁਸੀਂ ਆਉਣੇ ਹੋ ਬੁੱਧਵਾਰ, ਤੇ ਤੁਹਾਡੇ ਫਾਇਦੇ ਹੋਰ ਬਹੁਤ ਵੱਡੇ ਹੋ ਜਾਣੇ ਆ, ਕਿਉਂਕਿ ਫਰੈਸ਼ ਦਾ ਸੌਦਾ ਜਿਹੜਾ ਚੱਕਦਾ ਚੱਕ ਲਓ।
ਆਹ ਦੇਖੋ,
ਆਹ ਹੀ ਸਟਾਕ ਪਿਆ, ਜਿਹੜਾ ਪਹਿਲਾਂ ਲੈ ਗਿਆ ਲੈ ਗਿਆ, ਬਾਅਦ ਚ ਲਾਂਭਾ ਨਾ ਦਿਓ।
ਆਹ ਦੇਖੋ ਜੀ, ਸਾਢੇ ਚਾਰ ਸੌ ਰੁਪਏ ਸੂਟ, ਜ਼ਿਲ੍ਹਾ ਜਲੰਧਰ ਜਮਸ਼ੇਰ ਕਾ, ਸਵੇਰੇ ਸਾਢੇ ਸੱਤ ਤੋਂ ਲੈ ਕੇ ਰਾਤੀ ਅੱਠ ਵਜੇ ਤੱਕ ਬਾਬੇ ਦੀ ਹੱਟੀ ਪੂਰੀ ਦੀ ਪੂਰੀ ਲਾਤੀ ਹੈ ਸੇਲ ਤੇ ਛੱਬੀ ਤਰੀਕ ਤੱਕ। ਸਤਿ ਸ੍ਰੀ ਅਕਾਲ ਜੀ।
ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਜਮਸ਼ੇਰ ਖਾਸ।